ਕਿ ਅਖਬਾਰਾਂ ਦੇ ਵਿੱਚ ਜਿਹੜੇ ਬਿਆਨ ਆਉਂਦੇ ਨੇ, ਉਹ ਕੁਝ ਹੋਰ ਹੀ ਬਿਆਨ ਕਰਦੇ ਹੁੰਦੇ ਨੇ। ਰਾਜਨੀਤੀ ਅੱਜ ਵੀ ਚੱਲੀ ਜਾਂਦੀ ਹੈ। ਅੱਜ ਮੈਨੂੰ ਹਾਸਾ ਵੀ ਆਇਆ, ਅੱਜ ਅਖਬਾਰ ਦੇ ਵਿੱਚ ਅਕਾਲੀ ਦਲ ਦੇ ਸ਼੍ਰੋਮਣੀ ਪ੍ਰਧਾਨ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤਾਂ ਨਹੀਂ ਕਹੂੰਗਾ, ਅਕਾਲੀ ਦਲ ਦੇ ਸ਼੍ਰੋਮਣੀ ਪ੍ਰਧਾਨ ਸਾਹਿਬ ਦਾ ਬਿਆਨ ਸੀਗਾ ਕਿ ਜੀ ਪੰਜਾਬ ਦੇ ਮੁੱਖ ਮੰਤਰੀ ਨੇ ਕਿਤੇ ਕਹਿਤਾ ਕਿ ਜੀ ਪੰਜਾਬ ਦੇ ਪਾਣੀਆਂ ਨਾਲ ਅਸੀਂ ਹਰਿਆਣਾ ਤੇ ਰਾਜਸਥਾਨ ਨੂੰ ਇਰੀਗੇਟ ਕਰ ਦਾਂਗੇ ਜੀ। ਸਰ, ਕਮਾਲ ਹੈ, ਮੈਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਇੰਨਾ ਝੂਠ ਤੂਫਾਨ, ਇੰਨਾ ਫਰੇਬ ਬੋਲਣ ਲੱਗੇ ਵੀ ਲੀਡਰ ਸੰਗ ਨਹੀਂ ਕਰਦੇ ਹੈਗੇ। ਸਰ, 1976 ਤੋਂ ਮਗਰੋਂ ਦੀ ਜਦੋਂ ਮੈਂ ਗੱਲ ਦੱਸ ਰਿਹਾ ਸੀਗਾ ਕਿ 66 ਦੇ ਵਿੱਚ ਰੀਆਰਗੇਨਾਈਜੇਸ਼ਨ ਹੋ ਗਈ, 76 ਦੇ ਵਿੱਚ ਸਟੈਚੂਟਰੀ ਆਰਡਰ ਹੈ ਜਿਹੜਾ, 81 ਦਾ ਐਗਰੀਮੈਂਟ ਤਾਂ ਬਾਅਦ ਦੇ ਵਿੱਚ ਹੋਇਆ, 76 ਦੇ ਵਿੱਚ ਸਟੈਚੂਟਰੀ ਜਿਹੜਾ ਆਰਡਰ ਹੈ ਉਹ ਕੇਂਦਰ ਸਰਕਾਰ ਨੇ ਪਾਸ ਕਰਤਾ, 7.2 ਦੇ ਵਿੱਚੋਂ 3.5 ਐਮਏਐਫ ਹਰਿਆਣੇ ਨੂੰ ਦੇਤਾ। ਉਸ ਤੋਂ ਬਾਅਦ ਸਰ ਇੱਕ ਨਵਾਂ ਦੌਰ ਹੈ ਜਿਹੜਾ ਉਹ ਸ਼ੁਰੂ ਹੋਇਆ। 12 ਜੂਨ 1977 ਨੂੰ ਹਰਿਆਣੇ ਤੇ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਜਾਂਦੀ ਹੈ। ਇੱਥੇ ਅਕਾਲੀ ਦਲ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸਰਕਾਰ ਬਣ ਜਾਂਦੀ ਹੈ, ਚੌਧਰੀ ਦੇਵੀ ਲਾਲ ਜੀ ਦੀ ਬਣ ਜਾਂਦੀ ਹੈ ਹਰਿਆਣੇ ਦੇ ਵਿੱਚ। ਸਰ, 77 ਦੇ ਵਿੱਚ ਕਿਉਂਕਿ 66 ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆ ਚੁੱਕਿਆ ਸੀਗਾ, ਮੈਂ ਆ ਮੇਰੇ ਸਾਥੀ, ਮੇਰੇ ਵੱਡੇ ਵੀਰ ਨੇ ਗੋਇਲ ਸਾਹਿਬ, ਇਹਨਾਂ ਨੇ ਕਿਹਾ ਕਿ "लम्हों ने खता की, सदियों ने सजा पाई।" ਸਰ, ਮੈਂ ਥੋੜੀ ਜਿਹੀ ਕਹਿਣ ਦੇ ਥੋੜਾ ਗੁਰੇਜ਼ ਕਰ ਗਏ, ਮੈਂ ਕਹੂੰਗਾ ਕਿ "लम्हों ने दगा किया और सदियों ने खता पाई।" ਔਰ ਦਗਾ ਕਿਵੇਂ ਕਿਵੇਂ ਹੋਇਆ, ਕਿਵੇਂ ਕਿਵੇਂ ਹੋਇਆ, ਉਹ 'ਚ ਦੱਸੂਗਾ ਮੈਂ ਤੁਹਾਨੂੰ। ਸਰ, 1977 ਦੇ ਵਿੱਚ ਸਰਕਾਰ ਬਣ ਗਈ ਉਹਨਾਂ ਦੀ। ਸਰ, ਇੱਥੇ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਹੈ ਉਸ ਸਮੇਂ ਦੀ ਅਕਾਲੀ ਦਲ ਦੀ ਸਰਕਾਰ 1966 ਦੇ ਸੈਕਸ਼ਨ 78 ਸੀ ਜਿਹੜਾ ਰੀਆਰਗੇਨਾਈਜੇਸ਼ਨ ਦਾ, ਉਹਦੇ ਖਿਲਾਫ। ਯਾਨੀ ਕਿ ਪਤਾ ਸੀ ਕਿ ਉਹ ਐਗਰੀਮੈਂਟ ਜਿਹੜਾ ਉਹ ਕਲੌਜ਼ ਹੈ, ਉਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ। ਸੁਪਰੀਮ ਕੋਰਟ ਦੇ ਵਿੱਚ ਜਾਂਦੇ ਨੇ। 20 ਫਰਵਰੀ 1978 ਨੂੰ ਐਕੁਜੀਸ਼ਨ ਦਾ ਨੋਟਿਸ ਉਦੋਂ ਦੀ ਅਕਾਲੀ ਦਲ ਦੀ ਸਰਕਾਰ ਹੈ ਜਿਹੜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ, ਉਹ ਜਾਰੀ ਕਰਦੀ ਹੈ। 4 ਜੁਲਾਈ 1978 ਨੂੰ ਬਾਦਲ ਸਾਹਿਬ ਦੀ ਅਕਾਲੀ ਦਲ ਦੀ ਸਰਕਾਰ ਹੈ ਜਿਹੜੀ, ਉਹ ਹਰਿਆਣਾ ਤੋਂ 3 ਕਰੋੜ ਰੁਪਏ ਡਿਮਾਂਡ ਕਰਦੀ ਹੈ। 31 ਮਾਰਚ 1979 ਨੂੰ ਹਰਿਆਣਾ 1 ਕਰੋੜ ਰੁਪਇਆ ਐਸਵਾਈਐਲ ਦੀ ਕੰਸਟਰਕਸ਼ਨ ਦੇ ਲਈ ਉਹ ਭੇਜਦਾ ਤੇ ਪੰਜਾਬ ਸਰਕਾਰ ਉਹਨੂੰ ਬੜੀ ਖੁਸ਼ੀ-ਖੁਸ਼ੀ ਰਿਸੀਵ ਕਰਦੀ ਹੈ। 31 ਦਸੰਬਰ 1981 ਨੂੰ ਫਿਰ ਟਰਾਈਪਾਰਟਾਈਟ ਐਗਰੀਮੈਂਟ ਹੈ ਜਿਹੜਾ ਉਹ ਹੋ ਜਾਂਦਾ। ਜਿਵੇਂ ਮੇਰੇ ਵੀਰ ਸੋਹਨ ਜੀ ਨੇ ਦੱਸਿਆ ਕਿ ਕੇਂਦਰ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ, ਸਾਰੇ ਪਾਸੇ ਕਾਂਗਰਸ ਦੀਆਂ ਸਰਕਾਰਾਂ, ਬੁਲਾ ਕੇ ਪੰਜਾਬ ਵਾਲਿਆਂ ਦੀ ਗਰਦਨ ਦੇ ਉੱਪਰ ਗੋਡਾ ਰੱਖ ਕੇ ਸਾਈਨ ਕਰਾ ਲਏ ਜਾਂਦੇ ਤੇ ਪੰਜਾਬ ਦਾ ਭੋਗ ਹੈ ਜਿਹੜਾ ਉਹ ਪਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਂਦੀ ਹੈਗੀ।